ਮੈਂ ਪ੍ਰਕਾਸ਼ ਸਿੰਘ ਜਰਨਲ ਸਕੱਤਰ ਦਿਹਾਤੀ ਮਜ਼ਦੂਰ ਸਭਾ ਜ਼ਿਲ੍ਹਾ ਬਠਿੰਡਾ ਅਸੀਂ ਅੱਜ ਜਿਹੜਾ ਧਰਨਾ ਲਾਇਆ ਮੇਨਲੀ ਮੰਗਾ ਜਿਹੜੀ ਸਾਡੀ ਕਿ ਆਪ ਸਰਕਾਰ ਹੈ ਜਿਹੜੀ ਖਾਸ ਕਰਕੇ ਜਗਸੀਰ ਹੈ ਜਿਹੜਾ ਮੈਨੇ ਉਹ ਸਾਡੇ ਪਿੰਡਾਂ 'ਚ ਧੱਕੇਸ਼ਾਹੀ ਕਰਦਾ ਹੈ ਗੁੰਡਾ ਕਰਦੀ ਕਰਦਾ ਆਪਦੇ ਬੰਦਿਆਂ ਤੋਂ ਕਰਾਉਂਦਾ ਸਾਡੇ ਜਿਹੜੇ ਪਿੰਡਾਂ 'ਚ ਮੇਟ ਰੱਖੇ ਆ ਉਹਨਾਂ ਨੂੰ ਹਟਾ ਕੇ ਆਪ ਦੇ ਬੰਦੇ ਜਿਹੜੇ ਉੱਥੇ ਫਟ ਕਰ ਰਿਹਾ ਤੇ ਮਜ਼ਦੂਰਾਂ ਨੂੰ ਜਿਹੜਾ ਕੰਮ ਨਹੀਂ ਮਿਲ ਰਿਹਾ ਉਹ ਇਸ ਕਰਕੇ ਕਰ ਰਿਹਾ ਕਿ ਵੋਟਾਂ ਨਹੀਂ ਸਾਨੂੰ ਲੋਕਾਂ ਨੇ ਪਾਈਆਂ ਮਜ਼ਦੂਰਾਂ ਨੇ ਵੋਟਾਂ ਨਹੀਂ ਪਾਈਆਂ ਨਰੇਗਾ ਵਾਲਿਆਂ ਨੇ ਸਾਨੂੰ ਹਰਾਤਾ ਉਹ ਗੁੱਸਾ ਕੱਢ ਰਹੇ ਆ ਅਸੀਂ ਇਸ ਕਰਕੇ ਅੱਜ ਮੈਨ ਲਈ ਧਰਨਾ ਲਾਇਆ ਤੇ ਇਹਦੇ ਨਾਲ ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਮੰਗਾਂ ਆ ਉਹ ਅੱਜ ਅਸੀਂ ਸਰਕਾਰ ਨੂੰ ਭੇਜਾਂਗੇ ਏਡੀਸੀ ਦਾ ਹੀ ਕਿ ਜਿਹੜਾ ਨਰੇਗਾ ਦੀ ਦਿਹਾੜੀ ਹੈ ਉਹ 700 ਰੁਪਿਆ ਕੀਤੀ ਜਾਵੇ ਨਰੇਗਾ ਦਾ ਜਿਹੜਾ ਕੰਮ ਹੈ ਉਹ ਪੂਰਾ ਸਾਲ ਕੀਤਾ ਜਾਵੇ 100 ਦਿਨ ਨਹੀਂ ਪੂਰਾ ਸਾਲ ਹਰ ਰੋਜ਼ ਕੰਮ ਚੱਲੇ ਤੇ ਨਰੇਗਾ ਦਾ ਜਿਹੜਾ ਕੰਮ ਹੈ ਜਿੰਨੇ ਵੀ ਪਰਿਵਾਰ ਚ ਬਾਲਗ ਹੈ 18 ਸਾਲ ਤੋਂ ਵੱਡੇ ਹੈ 4 ਆ 2 ਆ ਉਹ ਸਾਰਿਆਂ ਨੂੰ ਕੰਮ ਦਿੱਤਾ ਜਾਵੇ ਜਦੋਂ ਕਿ ਹੁਣ ਇੱਕ ਜਣੇ ਨੂੰ ਦਿੱਤਾ ਜਾਂਦਾ ਪਰਿਵਾਰ ਚ ਕੰਮ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਧਰਨਾ ਲਾਇਆ ਜੇ ਸਾਡੀਆਂ ਇਹ ਗੱਲਾਂ ਨਾ ਮੰਨੀਆਂ ਤਾ ਅਸੀਂ ਆਉਣ ਵਾਲੇ ਸਮੇਂ 'ਚ 10 ਤਰੀਕ ਨੂੰ ਇਹੀ ਸਾਰੀਆਂ ਮੰਗਾਂ ਦੇ ਮੰਗ ਪੱਤਰ ਹੈ ਜਿਹੜਾ ਉਹ ਐਮਐਲਏ ਨੂੰ ਭੇਜ ਰਿਹਾ ਪੰਜਾਬ 'ਚ ਸਾਰੇ ਐਮਐਲਏ ਨੂੰ 10 ਤਰੀਕ ਨੂੰ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਇਸੇ ਤਰ੍ਹਾਂ ਅਸੀਂ 15 ਤਰੀਕ ਨੂੰ ਸਾਰੇ ਐਮਪੀ ਗਿਆਂ ਨੂੰ ਪੰਜਾਬ 'ਚ ਤੇ ਮੰਗ ਪੱਤਰ ਦੇ ਰਿਹਾ ਹਿੰਦੁਸਤਾਨ 'ਚ ਕਿ ਮਜ਼ਦੂਰਾਂ ਦੀਆਂ ਜਿਹੜੇ ਨਰੇਗਾ ਮਜ਼ਦੂਰ ਹੈ ਉਹਨਾਂ ਦੀ ਹਾਲਤ ਬੜੀ ਮਾੜੀ ਹੈ ਪਿੰਡਾਂ 'ਚ ਉਹਨਾਂ ਕੋਲੇ ਕੋਈ ਕੰਮ ਨਹੀਂ ਹੈ ਨਰੇਗਾ ਦਾ ਕੰਮ ਹੈ ਉਹ ਮਿਲਦਾ ਨਹੀਂ ਹੈ ਇਸ ਕਰਕੇ ਅਸੀਂ ਇਹ ਮੰਗ ਪੱਤਰ ਜਿਹੜਾ ਭੇਜਿਆ ਵੰਡ ਪ੍ਰਣਾਲੀ ਹੈ ਜਿਹੜੀ ਸਾਡੀ ਉਹ ਘਟਾ ਕੇ ਸਾਡੀ ਜਿਹੜੀ ਕਣਕ ਹੈ 5 ਕਿਲੋ ਕਰਦੀ ਹੈ ਉਹ 2 ਰੁਪਈਆ ਵਾਲੀ ਜਿਹੜੀ ਦੂਜੀ ਸੀ 30 ਕਿਲੋ ਮਿਲਦੀ ਸੀ ਉਹ ਬੰਦ ਕਰਤੀ ਹਾਲਾਤ ਬੜੇ ਮਾੜੇ ਆ ਗਰੀਬਾਂ ਦੇ ਰੋਟੀ ਬਹੁਤੇ ਘਰਾਂ 'ਚ ਦੋ ਟਾਈਮ ਸਬਜ਼ੀ ਨਹੀਂ ਬਣਦੀ ਬਹੁਤੇ ਘਰਾਂ 'ਚ ਦੋ ਟਾਈਮ ਰੋਟੀ ਵੀ ਨਹੀਂ ਬਣਦੀ ਜੇਹੀ ਹਾਲਤ ਬਣ ਗਈ ਆ ਮਜ਼ਦੂਰਾਂ ਦੀ ਪਿੰਡਾਂ 'ਚ ਤਾਂ ਉਹ ਸਵੇਰੇ ਵਾਲੀਆਂ ਹੀ ਸ਼ਾਮ ਨੂੰ ਖਾ ਲੈਂਦੇ ਆ ਸੋ ਇਹ ਇੰਦਾ ਹਾਲਤਾਂ 'ਚ ਬੜੀ ਮਤਲ ਮਾੜੀ ਹਾਲਤ ਆ ਉਹਨਾਂ ਦੀ ਤਾਂ ਇਹਨਾਂ ਹਾਲਤਾਂ 'ਚ ਅਸੀਂ ਅੱਗੇ ਸੰਘਰਸ਼ ਕਰ ਜੇ ਸਾਡੀਆਂ ਗੱਲਾਂ ਨਾ ਮੰਨੀਆਂ ਅਸੀਂ ਸੜਕਾਂ ਵੀ ਜਾਮ ਕਰਾਂਗੇ ਅਸੀਂ ਰੇਲਾਂ ਵੀ ਜਾਮ ਕਰਾਂਗੇ ਆਉਣ ਵਾਲੇ ਸਮੇਂ 'ਚ ਮਜ਼ਦੂਰ ਬਹੁਤ ਔਖੇ ਆ ਭੁੱਖੇ ਮਰਨ ਵਾਲੋ ਤਾਂ ਫਿਰ ਅਸੀਂ ਮੈਦਾਨ ਚ ਆ ਕੇ ਮਰਾਂਗੇ ਸੋ ਇਹ ਅਸੀਂ ਫੈਸਲਾ ਕੀਤਾ ਹੈ ਉਹ ਤਿੰਨ ਮਹੀਨੇ ਤੋਂ ਜਿਹੜੇ ਕਹਿੰਦੇ ਵੀ ਫੰਡ ਵੀ ਨਹੀਂ ਆਲੇ ਤੇ ਕੰਮ ਵੀ ਪਾਸੇ ਪਏ ਆ ਹਾਂਜੀ ਬਿਲਕੁਲ ਉਹ ਬਹਾਨੇਵਾਜੀ ਕਹਿੰਦੇ ਆ ਕਿਉਂਕਿ ਨਰੇਕਾ ਦੇ ਜਿਹੜੇ ਕਰਮਚਾਰੀ ਐ ਸੈਕਟਰੀ ਐ ਉਹਨਾਂ ਨੂੰ ਤਿੰਨ ਤਿੰਨ ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲ ਗਿਆ ਅਸੀਂ ਕਹਿੰਨੇ ਵੀ ਉਹਨਾਂ ਨੂੰ ਉਹ ਤਨਖਾਹ ਮਿਲਣੀਆਂ ਚਾਹੀਦੀਆਂ ਤਾਂ ਉਹ ਜੇ ਫੰਡ ਨਹੀਂ ਭੇਜਦੇ ਤਾਂ ਫੇਰ ਕਿੱਥੋਂ ਮਿਲਣੀਆਂ ਅਸੀਂ ਕਹਿੰਨੇ ਆ ਕਿ ਫੰਡ ਆ ਜਿਹੜਾ ਭੇਜਣਾ ਚਾਹੀਦਾ ਜਿਹੜਾ ਬਜਟ ਸੀ 122 12 ਕਰੋੜ ਤੋਂ ਘਟਾ ਕੇ 42 ਕਰੋੜ ਦਾ 72 ਕਰੋੜ ਕਰਤਾ ਦੋ ਵਾਰੀ ਘਟਾਤਾ ਅਸੀਂ ਚਾਹੁੰਦੇ ਆ ਵੀ ਜਿਹੜਾ ਬਜਟ ਆ ਉਹ ਦੁਕ ਨਾ ਕੀਤਾ ਜਾਵੇ ਨਰੇਗਾ ਦਾ ਤਾਂ ਕਿ ਸਾਰੇ ਲੋਕਾਂ ਨੂੰ ਪੈਸਾ ਦਿਹਾੜੀ ਵੀ ਵਧ ਮਿਲੇ ਤੇ ਕੰਮ ਵੀ ਵਧ ਮਿਲੇ ਧਰਨਾ ਕਿੰਨੀ ਦੇਰ ਚੱਲੇਗਾ ਇਹ ਅੱਜ ਸਾਡਾ ਧਰਨਾ ਇੱਕ ਦਿਨ ਦਾ ਹੀ ਹੈ ਜੀ ਨੋਟਿਸ ਦੇਣ ਆਏ ਅਸੀਂ ਮੰਗ ਪੱਤਰ ਦੇਣ ਆਏ ਆ 2 ਵਜੇ ਤੱਕ ਏਡੀਸੀ ਦਫਤਰ ਵਿਕਾਸ ਬਰਸ਼ੰਡਾ ਦੇ ਦਫਤਰ ਦੇ ਮੂਹਰੇ ਲਾਇਆ ਅਸੀਂ ਧਰਨਾ ਤੇ ਇਹ ਧਰਨਾ ਅੱਜ ਦਾ 2:00 ਵਜੇ ਤੱਕ ਹੈ ਇਸ ਤੋਂ ਬਾਅਦ ਅਸੀਂ ਅਗਲਾ ਫੈਸਲਾ ਕਰਾਂਗੇ ਸਾਡੀਆਂ ਜੇ ਨਾ ਮੰਗਾਂ ਮੰਨੀਆਂ ਤਾਂ ਵੱਡੀ ਪੱਧਰ ਤੇ ਸੰਘਰਸ਼ ਕਰਾਂਗੇ ਇਹ ਧਰਨੇ ਜਿਹੜੇ ਕੱਲੇ ਪਟਿਆਲੋ ਤੇ ਲਾਇਆ ਜਾ ਰਹੇ ਹੈ ਕਿ ਜਾਂ ਪੰਜਾਬ ਚ ਪੂਰੇ ਸਾਰੇ ਪੰਜਾਬ ਚ ਸਾਰੇ ਪੰਜਾਬ ਚ ਧਰਨੇ ਲਾ ਰਹੇ ਆ ਜਥੇਬੰਦੀ ਵੱਲੋਂ ਸਾਰੇ ਪੰਜਾਬ ਚ ਫੈਸਲਾ ਹੋਇਆ ਹੈ ਕਿ ਦਿਹਾਤੀ ਮਜ਼ਦੂਰ ਸਭਾ ਨਰੇਗਾ ਮਜ਼ਦੂਰ ਯੂਨੀਅਨ ਸਾਰਿਆਂ ਵੱਲੋਂ ਇਹਨਾਂ ਮਸਲਿਆਂ ਤੇ ਸਾਰੇ ਪੰਜਾਬ ਚ ਧਰਨੇ ਲਾਏ ਜਾ ਰਹੇ ਆ ਕਿਹੜੀ ਜਥੇਬੰਦੀ ਕੀ ਮੇਰਾ ਨਾਮ ਦਰਸ਼ਨਾ ਜੋਸ਼ੀਆ ਜੀ ਪੰਜਾਬ ਪ੍ਰਧਾਨ ਔਰਤ ਮੁਕਤੀ ਮੋਰਚਾ ਤੇ ਦਿਹਾਤੀ ਮਜ਼ਦੂਰ ਸਭਾ ਨਾ ਕਲੀਨਰ ਜੀ ਅੱਜ ਦਾ ਕੀ ਪ੍ਰੋਗਰਾਮ ਅੱਜ ਦਾ ਜਿਹੜੀਆਂ ਹੁਣ ਚੋਣਾ ਹੋ ਕੇ ਹਟੀਆਂ ਗਈਆਂ ਉਹਨਾਂ ਦੇ ਵਿੱਚ ਮੋਤੀ ਨੂੰ ਹਰਾਇਆ ਗਿਆਗਾ ਉਹਦਾ ਮੋਤੀ ਬਦਲਾ ਲੈ ਰਹੇ ਹਨ ਗਰੀਬਾਂ ਤੋਂ ਮਜ਼ਦੂਰਾਂ ਤੋਂ ਕਿਉਂਕਿ ਨਰੇਗਾ ਕਿਤੇ ਨਾ ਕਿਤੇ ਇਹਨਾਂ ਦੀ ਨੀਤੀਆਂ ਖਰਾਬ ਹੋ ਗਈਆਂ ਵੀ ਨਰੇਗਾ ਨੂੰ ਕਿਸੇ ਲੋਟ ਬੰਦ ਕੀਤਾ ਜਾਵੇ ਇਹਨਾਂ ਨੂੰ ਲਿਜਾ ਕੇ ਦੋ ਦੋ ਕਿਲੋਮੀਟਰ ਤੇ ਹਾਜ਼ਰੀਆਂ ਲਗਦੀਆਂ ਫਿਰ ਉੱਥੋਂ ਲਿਆ ਕੇ ਕੰਮਾਂ ਤੇ ਲਾਇਆ ਜਾਂਦਾ ਹੈ ਸ਼ਾਮ ਨੂੰ ਫਿਰ ਉੱਥੇ ਲਿਜਾ ਕੇ ਹਾਜ਼ਰੀਆਂ ਲਗਦੀਆਂ ਹੁਣ ਜਿਹੜੀਆਂ ਬਜ਼ੁਰਗ ਔਰਤਾਂ ਇਹਨਾਂ ਤੋਂ ਨਹੀਂ ਇਹਨਾਂ ਚੱਲ ਸਕਦੀ ਚਲੋ ਉੱਥੇ ਕੰਮ ਕਰ ਸਕਦੀ ਹੈਗੇ ਇਹਨਾਂ ਦੇ ਅੱਜ ਖਿਲਾਫ ਅਸੀਂ ਇਥੇ ਮੰਗ ਪੱਤਰ ਵੀ ਦੇਵਾਂਗੇ ਇਸੇ ਦੇ ਕਰਕੇ ਨਰੇਗਾ ਦੇ ਕਰਕੇ ਆਏ ਆਂਗੇ ਇੱਕ ਇਹਨਾਂ ਨੇ ਵਾਦਾ ਕੀਤਾ ਸੀ 1000 1000 ਰੁਪਿਆ ਪਾਵਾਂਗੇ ਉਹ ਵਾਅਦੇ ਤਾਂ ਇਹ ਸਰਕਾਰਾਂ ਮੁੱਕਰਦੀਆਂ ਜਾ ਰਹੀਆਂ ਸਾਰੇ ਪਾਸਿਓ ਇਸ ਕਰਕੇ ਉਹਨਾਂ ਦੀ ਇਹ ਸਾਰੀਆਂ ਮੰਗਾਂ ਲੈ ਕੇ ਅਸੀਂ ਅੱਜ ਇੱਥੇ ਹਾਜ਼ਰ ਹੋਏ ਆਂ ਤਹਾਤੀ ਮਜਦੂਰ ਸਭਾ ਤੇ ਔਰਤ ਮੁਕਤੀ ਮੋਰਚਾ ਬਣ ਹਾਂਜੀ ਕੀ ਨਾਮ ਹੈ ਸਰ ਮੇਰਾ ਨਾਮ ਕੁਵੀਰ ਕੋਹੜਾ ਟੈਂਡ ਮੇਰਾ ਨਈਆਂ ਲਗਾ ਸਰ ਮੇ 2 ਸਾਲ ਤੋਂ ਪਹਿਲਾਂ ਮੇਟ ਰਹਿ ਚੁੱਕੀਆਂ ਗਈ ਇਸ ਮੇਂ ਵਿੱਚ ਕਿਉਂਕਿ ਇਸ ਮੇਂ ਦੇ ਜੋ ਹੁਣ ਹਾਜ਼ਰੀ ਦਾ ਹੰਗਾਮਾ ਹੋਇਆ ਹੈ ਇਸ ਹੰਗਾਮੇ ਦੇ ਕਾਰਨ ਬਜ਼ੁਰਗਾਂ ਨੂੰ ਬਹੁਤ ਪ੍ਰੋਬਲਮ ਹੈਗੀ ਆ ਕਿ ਬਜ਼ੁਰਗਾਂ ਦੇ ਉੱਤੇ ਇਹੀ ਅਦਾਵਾਂ ਲਾਇਆ ਜਾਂਦਾ ਕਿ ਅੱਜ ਤੋਂ ਸਾਲ ਬਾਅਦ ਬਿਲਕੁਲ ਨਵੇਂ ਅਦਗਾ ਨਾਮ ਆ ਬਜ਼ੁਰਗਾਂ ਤੋਂ ਕੋਇਆ ਜਾ ਲੂਗਾ ਕਿਉਂਕਿ ਬਜ਼ੁਰਗ ਹਾਜ਼ਰੀ ਤੇ ਟਾਈਮ ਨਾ ਪਹੁੰਚਣਗੇ ਜੇ ਹਾਜ਼ਰੀ ਲੱਗਦੀ ਹੈ ਕੰਮ ਤੇ ਟਾਈਮ ਤੇ ਨਹੀਂ ਪਹੁੰਚਦੇ ਸਰ ਹਾਜ਼ਰੀ ਗੱਲਵਤੀ ਰੋਡ ਤੇ ਲੱਗਦੀ ਹੈ ਕੰਮ ਮੰਗੀ ਤੇ ਲੱਗਦਾ ਜੇਤੋ ਰੋਡ ਤੇ ਕਿਉਂਕਿ ਬਜ਼ੁਰਗ ਉਸ ਕੰਮ ਤੇ ਨਹੀਂ ਪਹੁੰਚ ਸਕਦੇ ਟਾਈਮ ਨਾਲ ਥੋੜੇ ਟਾਈਮ ਬਾਅਦ ਇਹੀ ਹੋਊਗਾ ਕਿ ਬਜ਼ੁਰਗਾਂ ਤੇ ਕੰਮ ਖੋਇਆ ਜਾਊਗਾ ਜੇ ਬਜ਼ੁਰਗ ਲੇਟ ਪਹੁੰਚਦੇ ਆ ਤਾਂ ਉਹ ਬਜ਼ੁਰਗਾਂ ਤੇ ਇਹ ਕਹਿ ਜਾਂਦਾ ਕਿ ਉਹਦੀ ਦਿਹਾੜੀ ਬਿਲਕੁਲ ਘਟ ਪਊਗੀ ਮੈਂ ਇਸ ਗੱਲ ਤੇ ਬਹੁਤ ਰੋਸ ਕਰਦੀ ਆ ਜਿੱਥੇ ਵੀ ਮੋਦੀ ਸਾਹਿਬ ਸੌਂਦੇ ਭਗਵਾਨ ਮਾਨ ਸਾਹਿਬ ਜੀ ਸੌਂਦੇ ਨੇ ਮੈਂ ਉਹਨਾਂ ਨੂੰ ਇਹੀ ਕਹਿਣੀ ਆ ਕਿ ਵੀ ਇਹ ਬਜ਼ੁਰਗਾਂ ਤੋਂ ਤੁਸੀਂ ਕੀ ਭਾਲਦੇ ਹੋ ਕੀ ਗੱਲ ਆ ਸਿਰਫ ਇੱਕ ਬਜ਼ੁਰਗਾ ਤੋਂ ਹੀ ਸਾਰਾ ਕੁਝ ਹੋ ਕਰਨਾਗਾ ਬਾਕੀ ਹੋਰ ਬਹੁਤ ਸਾਰੇ ਹੋ ਕਹੇਗੇ ਪਲੀਜ਼ ਇਹਨੂੰ ਕਹਿ ਵੀ ਇਹਦੇ ਮੁਰੇ ਮਿਹਨਤਾਂ ਆ ਕੇ ਬਜ਼ੁਰਗਾ ਨੂੰ ਇਹ ਨਾ ਕਰਨ ਕਿ ਹਾਜ਼ਰੀ ਇਹਨਾਂ ਦੀ ਸਹੀ ਢੰਗ ਨਾਲ ਲੱਗੇ ਜਿਵੇਂ ਪਹਿਲਾਂ ਲੱਗਦੀ ਸੀ ਓਵੇਂ ਹਾਜ਼ਰੀ ਲੱਗਣੀ ਚਾਹੀਦੀ ਆ ਮੈਂ ਬਹੁਤ ਬਹੁਤ ਧੰਨਵਾਦ ਹਾਂਜੀ ਕੀ ਨਾਮ ਆ ਤੇ ਕਿਹੜੇ ਵਰਕੇ ਅਸੀਂ ਇਨਾਮ ਕਿਰਨਾ ਕੋਰਾ ਜੀ ਪਿੰਡ ਗਹਿਰੀ ਭੱਗੀ ਜੀ ਸੀ ਨਰੇਗਾ ਦੇ ਮੇਟਾਂ ਚ ਕੀ ਇਸ ਇਸ ਵਿੱਚੋਂ ਆ ਰਹੇ ਆ ਸਮੱਸਿਆ ਸਾਨੂੰ ਜੀ ਆਪਣਾ ਹਾਜ਼ਰੀ ਲੋਕੇਸ਼ਨ ਦਿਖਾ ਰਹੀ ਹੈ ਬਹੁਤ ਜ਼ਿਆਦਾ ਲੋਕੇਸ਼ਨ ਮਤਲਬ ਦੂਰੀ ਹੈ ਹਾਂਜੀ ਹਾਂਜੀ ਕੰਮ ਕਿੱਥੇ ਚੱਲਦਾ ਤੇ ਜਿਹੜੀ ਹਾਜ਼ਰੀ ਉਹ ਕੰਮ ਜਿੰਨੇ ਪਿੰਡ ਗਹਿਰੀ ਪਾਕੇ ਕੰਮ ਚੱਲਦਾ ਹੋਵੇ ਤੇ ਬਹੁਤ ਔਰ ਜ਼ਿਆਦਾ ਛੜਕਤੇ ਜਾ ਕੇ ਇਹ ਹਾਜ਼ਰੀ ਲੋਕੇਸ਼ਨ ਆਉਂਦੀ ਹੋਵੇ ਤੇ ਜਿੱਥੇ ਕੰਮ ਚੱਲਦਾ ਉੱਥੇ ਨਹੀਂ ਹਾਜ਼ਰੀ ਨਹੀਂ ਉੱਥੇ ਹਾਜ਼ਰੀ ਨਹੀਂ ਲੱਗਦੀ ਤੇ ਇੱਕ ਮਿੰਟ ਸਰਕਾਰ ਤੋਂ ਹੀ ਮੰਗ ਕਰਦੇ ਆ ਜੇ ਸਾਨੂੰ ਮੇਟਾ ਨੂੰ ਲੈਗੂਰਡ ਕੀਤਾ ਜਾਵੇ ਪੱਕੇ ਕੀਤਾ ਜਾਵੇ